ਪੰਜ ਲੱਖ ਰੁਪਏ ਦਾ ਘੁਟਾਲਾ ਜਿਹੜਾ ਸਾਹਮਣੇ ਆਇਆ। ਇਹ ਘੁਟਾਲਾ ਕਿੰਨਾ ਕੁ ਘਪਲਾ ਜਿਹੜਾ ਨਗਰ ਨਿਗਮ Ludhiana ਚ ਹੋ ਰਿਹਾ।
ਕਿ ਜਿਹੜੇ ਕਲਰਕ ਤੈਨਾਤ ਰਹੇ ਨੇ ਪਿਛਲੀ ਟਰਮ ਦੇ ਵਿੱਚ, ਉਹ ਇੱਕ ਵਿਪਨ ਮਲਹੋਤਰਾ ਜਿਹੜਾ ਆਯੁਰਵੈਦਿਕ ਡਾਕਟਰ ਆ, ਇਹ ਸਾਰੀ ਮੋਨੋਪੋਲੀ ਉਹਦੀ ਆ। ਇਹਦੇ ਵਿੱਚ ਜੀ ਬਿੱਲ ਬਣ ਕੇ ਸਿੱਧਾ ਬਾਏ ਮੇਲ ਜਾਂ ਬਾਏ ਡਾਕ ਜਾਂ ਬਾਏ ਹੈਂਡ ਬਿੱਲ ਜਿਹੜੇ ਬਣਦੇ ਆ, ਇਹ ਬੰਦੇ ਮੁਲਾਜ਼ਮ ਸ਼ੋਅ ਕਰ ਦਿੰਦੇ ਆ। ਇਹ ਆਪਣੇ ਤੇ ਆਪਣੇ ਪਰਿਵਾਰਾਂ ਦੇ, ਆਪਣੇ ਘਰ ਵਾਲਿਆਂ ਦੇ, ਰਿਸ਼ਤੇਦਾਰਾਂ ਦੇ ਅਕਾਊਂਟ ਨੰਬਰ ਦੇ ਦਿੰਦੇ ਆ, ਉਹਨਾਂ ਅਕਾਊਂਟਾਂ ਦੇ ਵਿੱਚ ਇਹ ਪੈਸੇ ਟ੍ਰਾਂਸਫਰ ਹੋ ਜਾਂਦੇ। ਮਾਸਟਰਮਾਈਂਡ ਰਮੇਸ਼ ਬੌਬੀ ਨੇ ਉਹਦੇ ਦੁਆਰਾ ਔਰ ਜਿਹੜੇ ਬਾਕੀ ਸਸਪੈਂਡ ਹੋਏ ਆ ਇਹਨਾਂ ਨਾਲ ਮਿਲ ਕੇ, ਉਹ ਚਾਹੇ ਮਨੀਸ਼ ਮਲਹੋਤਰਾ ਹੋ ਗਿਆ, ਚਾਹੇ ਕਮਲ ਆ, ਚਾਹੇ ਪ੍ਰਦੀਪ ਆ ਤੇ ਚਾਹੇ ਜਿਹੜੇ ਹੋਰ ਜਿਨ੍ਹਾਂ ਦੇ ਐਫ ਆਈ ਆਰ ਦੇ ਵਿੱਚ ਨਾਮ ਹਨ, ਇਹ ਉਹਨਾਂ ਦੁਆਰਾ ਕੀਤੇ ਗਏ ਘੁਟਾਲੇ ਹਨ। ਕਿ ਮੈਂ ਛਿਹੱਤਰ ਕਰੋੜ ਰੁਪਈਆ ਸ਼ੇਨਾ ਅਗਰਵਾਲ ਦੇ ਟਾਈਮ ਆਇਆ ਇੰਡੀਅਨ ਓਵਰਸੀਜ਼ ਬੈਂਕ ਦਾ ਫਰੀਜ਼ ਕਰਵਾਇਆ ਸੀਗਾ, ਉਹ ਵੀ ਪੈਸਾ ਰਿਕਵਰ ਹੋਇਆ ਸੀਗਾ। ਉਹਦੇ ਤੇ ਸਾਡੇ ਤੇ ਜਾਨਲੇਵਾ ਹਮਲਾ ਵੀ ਹੋਇਆ ਸੀ ਉਸ ਮੈਟਰ ਦੇ ਅੰਦਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੀ, ਨਗਰ ਨਿਗਮ Ludhiana ਦੀ। ਨਗਰ ਨਿਗਮ Ludhiana ਅਕਸਰ ਵਿਵਾਦਾਂ ਦਾ ਘਰ ਰਹਿ ਗਿਆ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਨਗਰ ਨਿਗਮ ਦੇ ਵਿੱਚ ਕਰੋੜਾਂ ਦਾ ਘਪਲਾ ਸਾਹਮਣੇ ਆਉਂਦਾ ਹੈ, ਕਈ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੁੰਦਾ ਹੈ, ਲੇਕਿਨ ਸੰਦੀਪ ਰਿਸ਼ੀ ਕਮਿਸ਼ਨਰ ਆਫ ਨਗਰ ਨਿਗਮ Ludhiana ਬਹੁਤ ਵਧੀਆ ਕਾਬਲੇ ਤਾਰੀਫ ਕੰਮ ਕਰ ਰਹੇ ਨੇ। ਸਾਡੇ ਮਾਨ ਸਾਹਿਬ ਭਗਵੰਤ ਮਾਨ ਸਾਹਿਬ ਬਹੁਤ ਬਖੂਬੀ ਵਧੀਆ ਕੰਮ ਕਰ ਰਹੇ ਨੇ। ਲੇਕਿਨ ਇੱਕ ਹੋਰ ਘਪਲਾ ਸਾਹਮਣੇ ਆ ਗਿਆ। ਵੀ ਐਸ ਐਸ ਦੇ ਪ੍ਰਮੁੱਖ ਜਿਹੜੇ ਹੈਗੇ ਨੇ ਵਿੱਕੀ ਸਹੋਤਾ, ਉਹ ਕੱਢ ਕੇ ਲਿਆਏ ਨੇ ਕਿ ਜਿਹੜੀ ਡੀਏ ਜਿਹੜਾ ਹੁੰਦਾ, ਡੇਲੀ ਅਲਾਊਂਸ ਜਿਹੜਾ ਹੁੰਦਾ ਵਾ, ਉਹਦੇ ਵਿੱਚੋਂ ਘਪਲਾ ਕੱਢਿਆ ਕਿ ਪੰਜ ਲੱਖ ਰੁਪਏ ਦਾ ਘੁਟਾਲਾ ਜਿਹੜਾ ਸਾਹਮਣੇ ਆਇਆ। ਇਹ ਘੁਟਾਲਾ ਜਿਹੜਾ ਹੈਗਾ ਅੱਜ ਕਮਿਸ਼ਨਰ ਆਫ ਨਗਰ ਨਿਗਮ Ludhiana ਨੂੰ ਮਿਲ ਕੇ ਆਏ ਨੇ, ਇੱਕ ਲੈਟਰ ਸੰਬੰਧਿਤ ਕਮਿਸ਼ਨਰ ਨੂੰ ਦੇ ਕੇ ਆਏ ਨੇ। ਕਮਿਸ਼ਨਰ ਨੇ ਕੀ ਕਿਹਾ ਉਹ ਵੀ ਗੱਲਬਾਤ ਤੁਹਾਨੂੰ ਸੁਣਾਵਾਂਗੇ, ਲੇਕਿਨ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈ ਕਿ ਕਿੰਨਾ ਕੁ ਘਪਲਾ ਜਿਹੜਾ ਨਗਰ ਨਿਗਮ Ludhiana 'ਚ ਹੋ ਰਿਹਾ। ਇਹ ਘਪਲਾ ਸ਼ੁਰੂਆਤ ਹੋਈ ਕਿੱਦਾਂ? ਪਹਿਲੇ ਕਰੋੜਾਂ ਦਾ ਘਪਲਾ ਫੜ ਲਿਆ, ਹੁਣ ਪੰਜ ਲੱਖ ਦੇ ਤਕਰੀਬਨ ਘਪਲਾ ਫੜ ਲਿਆ। ਆਖਿਰ ਇਹ ਹੋ ਕਿੱਦਾਂ ਜਾਂਦਾ ਵੈ? ਕੌਣ ਕੌਣ ਇਹਦੇ ਸ਼ਾਮਿਲ ਹੁੰਦੇ ਨੇ? ਕਿ ਉਹਨਾਂ ਦੇ ਹੱਥਾਂ ਦੇ ਵਿੱਚ ਸਾਈਨ ਉਹਨਾਂ ਦੀ ਪਾਵਰ ਹੁੰਦੀ ਆ?
ਐਕਚੁਅਲੀ ਵਿਸ਼ਾਲ ਜੀ, ਮੈਂ ਤੁਹਾਡੇ ਚੈਨਲ ਦੇ ਮਾਰਫਤ ਪੰਜਾਬ ਦੇ ਲੋਕਾਂ ਨੂੰ, Ludhiana ਵਾਸੀਆਂ ਨੂੰ, ਨਗਰ ਨਿਗਮ Ludhiana ਦੇ ਮੁਲਾਜ਼ਮਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕਲਰਕ ਤੈਨਾਤ ਰਹੇ ਨੇ ਪਿਛਲੀ ਟਰਮ ਦੇ ਵਿੱਚ, ਉਹ ਇੱਕ ਵਿਪਨ ਮਲਹੋਤਰਾ ਜਿਹੜਾ ਆਯੁਰਵੈਦਿਕ ਡਾਕਟਰ ਆ, ਇਹ ਸਾਰੀ ਮੋਨੋਪੋਲੀ ਉਹਦੀ ਆ, ਡਾਕਟਰ ਵਿਪਨ ਮਲਹੋਤਰਾ। ਉਹਦੇ ਖਿਲਾਫ ਮੇਰੀਆਂ ਦੋ ਸ਼ਿਕਾਇਤਾਂ, ਇੱਕ ਨਗਰ ਨਿਗਮ Ludhiana ਦੇ ਅੰਦਰ, ਇੱਕ ਪੰਜਾਬ ਸਰਕਾਰ ਵੱਲੋਂ ਮਾਰਕ ਹੋ ਕੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਚੱਲ ਰਹੀ ਆ। ਜਿਹੜੇ ਕਲਰਕ ਆ, ਇਹ ਇਹ ਸਾਰੀ ਉਹਦੀ ਟੀਮ ਆ, ਇਹ ਸਾਰਾ ਹੰਡਵਾ ਮੰਡਵਾ ਜਿੰਨਾ ਵੀ ਬਣਦਾ ਸੀ ਇਹ ਉਹਦੇ ਤੱਕ ਵੀ ਪਹੁੰਚ ਹੁੰਦਾ ਵਾ। ਜਦੋਂ ਤੁਸੀਂ ਉਸ ਸਮੇਂ ਦੀਆਂ ਲੋਕੇਸ਼ਨਾਂ ਕਰਾਉਂਗੇ, ਐਂਟਰੀਆਂ ਕਰਵਾਉਂਗੇ, ਇਹ ਕਲਰਕ ਜਿਹੜੇ ਉਸ ਸਮੇਂ ਦੇ ਸਸਪੈਂਡ ਹੋਏ ਨੇ, ਜਿਹਦੇ ਚੋਂ ਸੈਂਟਰੀ ਇੰਸਪੈਕਟਰ ਪਹਿਲਾਂ ਕਲਰਕ ਸੀ, ਫਿਰ ਸੈਂਟਰੀ ਇੰਸਪੈਕਟਰ ਬਣ ਗਏ, ਔਰ ਉਸ ਤੋਂ ਬਾਅਦ ਜਿਹੜੇ ਸਫਾਈ ਕਰਮਚਾਰੀ ਪੱਕੇ ਨੇ ਪਰ ਉਹ ਬਤੌਰ ਕਲਰਕ ਦਾ ਜਾਂ ਸਹਾਇਕ ਕਲਰਕ ਦਾ ਕੰਮ ਕਰ ਰਹੇ ਨੇ, ਇਹ ਉਹਨਾਂ ਦੁਆਰਾ ਕੀਤੇ ਗਏ ਘੁਟਾਲੇ ਹਨ। ਇੱਕ ਕਲਰਕ ਰਕੇਸ਼ ਕੁਮਾਰ ਜੋ ਮਿੱਢਾ ਚੌਂਕ ਦੇ ਅੰਦਰ ਅੱਜ ਵੀ ਤਾਇਨਾਤ ਆ, ਮਾਸਟਰਮਾਈਂਡ ਰਮੇਸ਼ ਬੌਬੀ ਨੇ ਉਹਦੇ ਦੁਆਰਾ ਔਰ ਜਿਹੜੇ ਬਾਕੀ ਸਸਪੈਂਡ ਹੋਏ ਆ, ਇਹਨਾਂ ਨਾਲ ਮਿਲ ਕੇ, ਉਹ ਚਾਹੇ ਮਨੀਸ਼ ਮਲਹੋਤਰਾ ਹੋ ਗਿਆ, ਚਾਹੇ ਕਮਲ ਆ, ਚਾਹੇ ਪ੍ਰਦੀਪ ਆ ਤੇ ਚਾਹੇ ਜਿਹੜੇ ਹੋਰ ਜਿਨ੍ਹਾਂ ਦੇ ਐਫ ਆਈ ਆਰ ਦੇ ਵਿੱਚ ਨਾਮ ਹਨ।
ਲੇਕਿਨ ਵਿੱਕੀ ਜੀ, ਇਹਦੇ ਵਿੱਚ ਕਮਿਸ਼ਨਰ ਆਫ Ludhiana ਨੂੰ ਨਹੀਂ ਪਤਾ ਲੱਗਦਾ ਕਿ ਇਹ ਘਪਲਾ ਹੋ ਰਿਹਾ, ਕਿ ਥੱਲੋਂ ਥੱਲੋਂ ਗੋਲਮੋਲ ਕਰਕੇ ਘਪਲਾ ਕਰ ਜਾਂਦੇ ਨੇ?
ਇਹਦੇ ਵਿੱਚ ਜੀ ਬਿੱਲ ਬਣ ਕੇ ਸਿੱਧਾ ਬਾਏ ਮੇਲ ਜਾਂ ਬਾਏ ਡਾਕ ਜਾਂ ਬਾਏ ਹੈਂਡ ਬਿੱਲ ਜਿਹੜੇ ਬਣਦੇ ਆ, ਉਹ ਡੀ ਸੀ ਐਫ ਏ ਨੂੰ ਜਾਂਦੇ ਆ। ਡੀ ਸੀ ਐਫ ਏ ਨੇ ਵੈਰੀਫਿਕੇਸ਼ਨ ਕਰਨੀ ਹੁੰਦੀ ਆ, ਉਸ ਤੋਂ ਬਾਅਦ ਬਿੱਲ ਇਹ ਪਾਸ ਕਰਨੇ ਹੁੰਦੇ ਆ। ਇਹਨਾਂ ਇਹ ਬੰਦੇ ਮੁਲਾਜ਼ਮ ਸ਼ੋਅ ਕਰ ਦਿੰਦੇ ਆ, ਇਹ ਆਪਣੇ ਤੇ ਆਪਣੇ ਪਰਿਵਾਰਾਂ ਦੇ, ਆਪਣੇ ਘਰ ਵਾਲਿਆਂ ਦੇ, ਰਿਸ਼ਤੇਦਾਰਾਂ ਦੇ ਅਕਾਊਂਟ ਨੰਬਰ ਦੇ ਦਿੰਦੇ ਆ, ਉਹਨਾਂ ਅਕਾਊਂਟਾਂ ਦੇ ਵਿੱਚ ਇਹ ਪੈਸੇ ਟ੍ਰਾਂਸਫਰ ਹੋ ਜਾਂਦੇ ਆ।
ਲੇਕਿਨ ਉਹ ਪਰਿਵਾਰ ਕਿੱਥੇ ਜਿਨ੍ਹਾਂ ਦਾ ਇਹ ਹੱਕ ਬਣਦਾ ਵਾ? ਲੇਕਿਨ ਉਹ ਪਰਿਵਾਰ ਤਾਂ ਵਿਚਾਰੇ Corporation ਦੇ ਵਿੱਚ ਉੱਥੇ ਖੜੇ ਰਹਿੰਦੇ ਹੈਲਥ ਬ੍ਰਾਂਚ ਦੇ ਵਿੱਚ, ਸਾਡੀ ਸੈਲਰੀ ਦੇ ਦਿਓ, ਸਾਡਾ ਡੀਏ ਦੇ ਦਿਓ। ਉਹ ਵਿਚਾਰੇ ਉਹ ਫਿਰ ਕਿੱਥੇ ਜਾਣਗੇ? ਉਹ ਫਿਰ ਕਿੰਨਾ ਦੇ ਕਿੰਨਾ ਦਾ ਕਿੰਨਾ ਕੋਲ ਜਾਣ, ਕਿਹੜੇ ਅਫਸਰ ਕੋਲ ਜਾਣ ਕਿ ਉਹਨਾਂ ਦਾ ਪੈਸਾ ਜਿਹੜਾ ਉਹਨਾਂ ਦਾ ਹੱਕ ਦਾ ਪੈਸਾ ਉਹਨਾਂ ਨੂੰ ਮਿਲ ਜੇ? ਸਰਵਿਸ ਕੀਤੀ ਹੈ ਯਾਰ।
ਇਹ ਤੁਹਾਡੀ ਗੱਲ ਬਿਲਕੁਲ ਵਾਜਬ ਔਰ ਜਾਇਜ਼ ਆ। ਇਹੀ ਗੱਲ ਮੈਂ ਅੱਜ ਮਾਣਯੋਗ ਸੰਦੀਪ ਰਿਸ਼ੀ ਜੀ ਨਾਲ ਕੀਤੀ ਆ। ਪਿਛਲੀਆਂ ਜਿੰਨੀਆਂ ਵੀ ਸੈਲਰੀਆਂ ਹੋਈਆਂ ਵਾ ਜਾਂ ਜਿਹੜੇ ਬੰਦਿਆਂ ਨੂੰ ਰਿਟਾਇਰਮੈਂਟ ਦੇ ਪੈਸੇ ਮਿਲੇ ਆ ਜਾਂ ਸਟੈਪ ਅਪ ਦੇ ਚਾਰ ਨੌ ਚੌਦਾਂ ਦੇ ਏਰੀਅਰ ਦੇ ਪੈਸੇ ਮਿਲੇ ਆ, ਜਿਹੜੀਆਂ ਤਨਖਾਹਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਜਿਹੜੀਆਂ ਲੇਟ ਹੋਈਆਂ ਸੀ ਨਾ, ਉਹ ਇਸੇ ਕਰਕੇ ਹੋਈਆਂ। ਕੱਲੇ ਕੱਲੇ ਜਿਹੜਾ ਮੁਲਾਜ਼ਮ ਆ, ਉਹਨਾਂ ਦਾ ਸਰਵਿਸ ਬੁੱਕ ਰਿਕਾਰਡ ਚੈੱਕ ਕੀਤਾ ਗਿਆ, ਉਹਨਾਂ ਦੇ ਰਿਕਾਰਡ ਦੀ ਸਕਰੂਟਨਿੰਗ ਹੋਈ ਔਰ ਕਿਹੜੇ ਕਿਹੜੇ Corporation ਦੇ ਵਿੱਚ ਮੁਲਾਜ਼ਮ ਹਨ, ਉਸ ਤੋਂ ਬਾਅਦ ਹੀ ਇਹ ਸੈਲਰੀਆਂ ਕਿਸੇ ਨੂੰ ਤਿੰਨ ਮਹੀਨੇ ਦੀ ਪਈ, ਕਿਸੇ ਨੂੰ ਤਿੰਨ ਦੋ ਮਹੀਨਿਆਂ ਦੀ ਪਈਆਂ ਇਕੱਠੀਆਂ, ਜਿਹੜੀਆਂ ਰੁਕੀਆਂ ਹੋਈਆਂ ਨੇ। ਹੁਣ ਹਲੇ ਵੀ ਕੁਝ ਬੰਦਿਆਂ ਦੀ ਜਿਹੜੀ ਮੈਨੂਅਲ ਬਣਦੀਆਂ ਪਈਆਂ ਸੀ, ਉਹ ਆਨਲਾਈਨ ਇਹਨਾਂ ਦਾ ਇੱਕ ਪੋਰਟਲ ਆ ਐਚ ਆਰ ਐਮ ਐਸ, ਉਹਦੇ ਤੇ ਚੜਾ ਰਹੇ ਨੇ, ਉਹ ਉਹਨਾਂ ਦੀ ਵੀ ਰਿਲੀਜ਼ ਹੋਣਗੀਆਂ। ਜਿਹੜੀ ਹੁਣ ਦੀ ਜਿਹੜੀ ਪ੍ਰਕਿਰਿਆ ਵਾ, ਉਹ ਬੜੀ ਵਧੀਆ ਰਹੀ ਆ। ਜਿਹੜੀ ਪਿਛਲੀ ਕਮਿਸ਼ਨਰ ਆ, ਮੈਂ ਫੇਰ ਬਾਈ ਨੇਮ ਕਹਿੰਦਾ, ਸ਼ੈਨਾ ਅਗਰਵਾਲ, ਇਹ ਸਾਰੇ ਘੁਟਾਲੇ ਉਹਦੇ ਟਾਈਮ ਦੇ ਕੀਤੇ ਹੋਏ ਨੇ।
ਲੇਕਿਨ ਤੁਹਾਡੇ ਨਾਲ ਤੁਸੀਂ ਬੈਠ ਗਏ ਹੋ ਉਹਨਾਂ ਦੇ ਹਸਬੰਡ ਦੇ ਨਾਲ ਤੇ ਉਹਨਾਂ ਨਾਲ ਬੈਠੇ ਹੋ, ਤੁਹਾਡੀ ਕੋਈ ਗੱਲਬਾਤ ਹੋਈ ਜਦੋਂ ਤੁਸੀਂ ਉਜਾਗਰ ਕੀਤੀ, ਉਹਨਾਂ ਦੇ ਘਰ ਦੇ ਬਾਹਰ ਧਰਨਾ ਲਗਾਇਆ, ਫਿਰ ਤੁਹਾਡੀ ਇੱਕ ਨਿੱਜੀ ਬੰਦਾ ਵਾਰਤਾਲਾਪ ਕਰਾਂਦਾ ਉਹਨਾਂ ਨਾਲ, ਫਿਰ ਤੁਹਾਡੀ ਕੋਈ ਗੱਲਬਾਤ ਹੁੰਦੀ ਹੈ ਨਾਮ ਨਾ ਲੈਣ ਦੀ?
ਵਿਸ਼ਾਲ ਜੀ, ਮੈਂ ਤੁਹਾਡੇ ਚੈਨਲ ਦੇ ਮਾਰਫਤ ਤੋਂ ਕਹਿਣਾ ਚਾਹੁੰਦਾ ਵਾਂ, ਅਗਰ ਸ਼ੀਨਾ ਅਗਰਵਾਲ ਦੇ ਘਰ ਵਾਲੇ ਨਾਲ ਜਾਂ ਉਸ ਮੈਡਮ ਦੇ ਨਾਲ ਜਾਂ ਉਹਦੇ ਕਿਸੇ ਅਧਿਕਾਰੀ ਨਾਲ ਮੈਂ ਬੈਠਾ ਹੋਵਾਂ, ਜੋ ਸਜ਼ਾ ਕਾਲੇ ਚੋਰ ਦੀ ਉਹ ਵਿੱਕੀ ਸਹੋਤੇ ਦੀ।
ਤੇ ਤੁਹਾਡੀ ਸੂਤਰ ਕਹਿੰਦੇ ਵਾਰਤਾਲਾਪ ਕੋਈ ਨਹੀਂ ਹੋਈ ਉਹਨਾਂ ਨਾਲ?
ਮੇਰੀ ਉਹਨਾਂ ਨਾਲ ਕਿਸੇ ਤਰੀਕੇ ਦੀ ਕੋਈ ਵਾਰਤਾਲਾਪ ਨਹੀਂ, ਕੋਈ ਕੁਝ ਨਹੀਂ। ਹਾਂ, ਜਦੋਂ ਤੁਸੀਂ ਚੰਗੇ ਕਰਮ ਕਰਨ ਜਾਂਦੇ ਹੋ, ਚੰਗੇ ਕੰਮੇ ਕੰਮ ਕਰਦੇ ਹੋ, ਉਹ ਸੂਤਰ ਜਿਹੜੇ ਹੁੰਦੇ ਆ ਮਾੜੇ, ਜਿਹੜੇ ਤੁਹਾਡੀ ਚੰਗੇ ਕਰਮਾਂ ਤੋਂ ਪਰੇਸ਼ਾਨ ਨੇ, ਕਰਮਾਂ ਤੋਂ ਪਰੇਸ਼ਾਨ ਨੇ, ਜਿਹੜੇ ਚਾਹੁੰਦੇ ਨਹੀਂ ਕਿ ਤੁਸੀਂ ਉਹ ਕਰਮ ਕਰ ਜਾਓ, ਉਹ ਫਿਰ ਬੁਰਾਈ ਜਲਦੀ ਫੈਲਦੀ ਹੈ, ਅੱਛਾਈ ਨੂੰ ਫੈਲਣ ਲਈ ਟਾਈਮ ਲੱਗਦਾ।
ਕਿਉਂ ਮੁੱਦਾ ਕਿਉਂ ਛੱਡਤਾ ਫਿਰ ਉਹ ਵਿੱਕੀ ਸਹੋਤੇ ਨੇ ਫਿਰ ਮੁੱਦਾ ਕਿਉਂ ਛੱਡਤਾ?
ਮੇਰਾ ਮੁੱਦਾ ਅੱਜ ਵੀ ਸਟਿਲ ਉੱਥੇ ਹੀ ਖੜਾ ਵਾ। ਚੋਣ ਜਾਬਤਾ ਤੋਂ ਬਾਅਦ ਵਿੱਕੀ ਸਹੋਤਾ ਪਹਿਲਾਂ ਵੀ ਕੰਮ ਕਰਦਾ ਆਇਆ, ਅੱਜ ਵੀ ਕੰਮ ਕਰ ਰਿਹਾ, ਅੱਗੇ ਵੀ ਕਰਦਾ ਰਹੂਗਾ। ਮੁੱਦੇ ਨਾ ਵਿੱਕੀ ਸਹੋਤੇ ਨੇ ਨਾ ਉਹਦੀ ਵੀ ਐਸ ਐਸ ਨੇ ਛੱਡਿਆ, ਨਾ ਛੱਡਾਂਗੇ। ਹਾਂ, ਮੇਰੇ ਕੁਝ ਹੈਲਥ ਇਸ਼ੂ ਸੀਗੇ ਜਿਹੜੇ ਉਸ ਤੋਂ ਬਾਅਦ ਰਿਕਵਰੀ ਤੋਂ ਬਾਅਦ ਹੀ ਮੈਂ ਦੁਬਾਰਾ ਵਾਪਸ ਕਮ ਬੈਕ ਕਰਕੇ ਤੇ ਵੀ ਐਸ ਐਸ ਦੇ ਪਲੇਟਫਾਰਮ ਤੋਂ ਕੰਮ ਦੁਬਾਰਾ ਸ਼ੁਰੂ ਕੀਤਾ ਵਾ।
ਲੇਕਿਨ ਇਹ ਪੈਸਾ ਫਿਰ ਵਾਪਸ ਕਿੱਦਾਂ ਆਊਗਾ? ਕਮਿਸ਼ਨਰ ਸਾਹਿਬ ਨਾਲ ਕੀ ਗੱਲ ਹੋਈ?
ਕਮਿਸ਼ਨਰ ਸਾਹਿਬ ਕਹਿੰਦੇ ਵੀ ਉਹਨਾਂ ਦੇ ਅਕਾਊਂਟ ਫਰੀਜ਼ ਕੀਤੇ ਜਾਣਗੇ ਔਰ ਮੈਡਮ ਬੱਲ ਜਿਹੜੀ ਜ਼ੋਨਲ ਕਮਿਸ਼ਨਰ ਨੇ, ਉਹਨਾਂ ਨੂੰ ਇਹ ਨਿਰਦੇਸ਼ ਵੀ ਦੇ ਦਿੱਤੇ ਰਿਟਨ ਦੇ ਵਿੱਚ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਅਕਾਊਂਟਾਂ ਦੀਆਂ ਡਿਟੇਲਾਂ ਕਢਾ ਕੇ ਡੀਸੀਐਫਏ ਨਾਲ ਰਾਬਤਾ ਕਾਇਮ ਕਰਕੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕਰ ਦਿਓ।
ਇਹ ਕਾਨੂੰਨੀ ਕਾਰਵਾਈ ਤਾਂ ਕਰ ਦਿੱਤੀ ਜਾਊਗੀ, ਲੇਕਿਨ ਇਹਦੇ ਵੀ ਬੜੀ ਦੇਰ ਲੱਗ ਜਾਣੀ ਹੈ।
ਦੇਖੋ, ਪਿਛਲੀ ਪ੍ਰਕਿਰਿਆ ਵਿਦਇਨ ਅੜਤਾਲੀ ਘੰਟੇ ਦੇ ਵਿੱਚ ਹੋ ਗਈ ਸੀ ਜਦੋਂ ਮੈਂ ਉਹ ਸਕੈਮ ਵੀ ਬ੍ਰੇਕ ਕੀਤਾ ਸੀ। ਕਮਿਸ਼ਨਰ ਸਾਹਿਬ ਉਦੋਂ ਵੀ ਇੰਟਰਸਟਿਡ ਸੀਗੇ, ਅੱਜ ਵੀ ਇੰਟਰਸਟਿਡ ਨੇ ਔਰ ਮੈਨੂੰ ਇੰਨਾ ਯਕੀਨ ਆ ਕਿ ਇਹ ਇਹ ਵੀ ਪੈਸੇ ਰਿਕਵਰ ਹੋਣਗੇ ਔਰ ਦੋਸ਼ੀਆਂ ਦੀ ਕਾਰਵਾਈ। ਇੱਕ ਮੈਂ ਛਿਹੱਤਰ ਕਰੋੜ ਰੁਪਈਆ ਸ਼ੇਨਾ ਅਗਰਵਾਲ ਦੇ ਟਾਈਮ ਆਇਆ ਇੰਡੀਅਨ ਓਵਰਸੀਜ਼ ਬੈਂਕ ਦਾ ਫਰੀਜ਼ ਕਰਵਾਇਆ ਸੀਗਾ, ਉਹ ਵੀ ਪੈਸਾ ਰਿਕਵਰ ਹੋਇਆ ਸੀਗਾ। ਪਰ ਇਹ ਹਾਂਜੀ ਹਾਂਜੀ ਉਹ ਪੂਰੇ ਨੈਸ਼ਨਲ ਪੇਜ ਦੀ ਇੱਕ ਤਿੰਨ ਚਾਰ ਅਖਬਾਰਾਂ ਦੀ ਖਬਰ ਦੀ ਹੈਡਲਾਈਨ ਬਣੀ ਸੀ, ਉਹ ਚੰਡੀਗੜ੍ਹ ਦੇ ਐਡੀਸ਼ਨ 'ਚ ਵੀ ਪੈਸਾ ਛਪੀ ਸੀ ਔਰ ਉਹ ਉਹਦੇ ਤੇ ਸਾਡੇ ਤੇ ਜਾਨਲੇਵਾ ਹਮਲਾ ਵੀ ਹੋਇਆ ਸੀ ਉਸ ਮੈਟਰ ਦੇ ਅੰਦਰ।
ਛਿਹੱਤਰ ਕਰੋੜ ਰੁਪਈਆ। ਹਾਂ, ਤੁਹਾਡਾ ਇੱਕ ਸਾਥੀ ਜਿਹੜਾ ਜਿਹਦੇ ਹਮਲਾ ਕਰਤਾ ਗਿਆ, ਜਿਹੜਾ ਇਸ ਸਮੇਂ ਕੋਮਾ 'ਚ ਹੀ ਹੈ।
ਹਾਂ, ਕੋਮਾ 'ਚ ਆ, ਬਿਲਕੁਲ ਸਹੀ ਆ, ਜਿਹੜਾ ਇਸ ਸਮੇਂ ਕੋਮਾ 'ਚ ਆ, ਉਹਨਾਂ ਦਾ ਨਾਮ ਅਰੁਣ ਭੱਟੀ ਆ। ਔਰ ਉਸ ਸਮੇਂ ਸੀਏ ਵੱਲੋਂ ਮਾਣਯੋਗ ਕਮਿਸ਼ਨਰ ਉਸ ਸਮੇਂ ਸਿੱਧੂ ਸਾਹਿਬ ਜਿਹੜੇ ਸੀਗੇ, ਉਹਨਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਵੀ ਮਿਲਿਆ ਔਰ ਸਾਡੀਆਂ ਅਲੱਗ-ਅਲੱਗ ਐਨ ਜੀ ਓ ਸੰਘਰਸ਼ ਕਮੇਟੀ ਨੇ ਵੀ ਸਾਡਾ ਸਹਿਯੋਗ ਕੀਤਾ ਸੀਗਾ। ਔਰ ਨਾ ਆਪਾਂ ਉਦੋਂ ਝੁਕੇ ਨਾ ਰੁਕੇ ਆ, ਨਾ ਅੱਜ ਝੁਕੇ ਨਾ ਰੁਕੇ ਆ।
ਲੇਕਿਨ ਇਹ ਬੜਾ ਵੱਡਾ ਘਪਲੇ ਹੁੰਦੇ ਨੇ, ਇਹ ਬੰਦੇ ਥੋੜੇ ਹੋਰ ਹਿਸਾਬ ਦੇ ਹੀ ਹੁੰਦੇ ਹੋਣਗੇ, ਤੁਹਾਨੂੰ ਪਤਾ ਹੀ ਹੋਣਾ ਕਿਉਂਕਿ ਤੁਸੀਂ ਇਹਨਾਂ ਨਾਲ ਜ਼ਿਆਦਾ ਵਿਚਰਦੇ ਹੋ ਕਿ ਉਜਾਗਰ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਮਾਮਲੇ ਲਿਆਈ ਜਾਂਦੇ ਹੋ, ਪਰਚੇ ਕਰਾਈ ਜਾਂਦੇ ਹੋ, ਕੀ ਫਾਇਦਾ ਇਹਦੇ 'ਚ ਮਿਲਣਾ ਵਾ? ਤੁਸੀਂ ਬਹਿ ਕੇ ਸੈਟਿੰਗ ਹੀ ਕਰ ਲਓ।
ਦੇਖੋ, ਜੇ ਬਾਬਾ ਸਾਹਿਬ ਵੀ ਸੈਟਿੰਗ ਕਰ ਕੀਤੀ ਹੁੰਦੀ ਉਹਨਾਂ ਨੇ ਉਸ ਸਮੇਂ ਤੇ ਅੱਜ ਸੰਵਿਧਾਨ ਨਾ ਹੁੰਦਾ, ਮੈਂ ਤੁਹਾਡੇ ਚੈਨਲ ਦੇ ਮਾਰਫਤ ਮੈਨੂੰ ਬੋਲਣ ਦੀ ਆਜ਼ਾਦੀ ਨਾ ਹੁੰਦੀ। ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਸੈਟਿੰਗ ਤਾਂ ਮੇਰੀ ਉਸ ਰੱਬ ਨਾਲ ਆ, ਕਿਉਂਕਿ ਸਵਾਸ ਵੀ ਉਹਨੇ ਦੇਣੇ ਆ ਤੇ ਲੈਣੇ ਵੀ ਉਹਨੇ ਆ। ਇਸ ਕਰਕੇ ਉਹਦੇ ਨਾਲ ਮੇਰੀ ਉਸ ਪ੍ਰਮਾਤਮਾ ਨਾਲ, ਭਗਵਾਨ ਵਾਲਮੀਕੀ ਮਹਾਰਾਜ ਨਾਲ, ਬਾਬਾ ਸਾਹਿਬ ਨਾਲ ਸੈਟਿੰਗ ਆ। ਜਿੱਦਣ ਉਹਨਾਂ ਨੇ ਲਿਜਾਣਾ ਲੈ ਜਾਣਾ ਵਾ ਤੇ ਜਿੰਨੇ ਕਰਮ ਮੇਰੇ ਕੋਲ ਰਖਵਾਏ ਆ ਮੇਰੀ ਸੰਗਠਨ ਦੇ ਮਾਰਫਤ, ਉਹ ਮੈਂ ਕਰਕੇ ਰਹਿਣੇ ਆ।
ਲੇਕਿਨ ਇਸ ਚੀਜ਼ ਨੂੰ ਖੁਲਾਸਾ ਜਦੋਂ ਕੀਤਾ ਵਾ, ਖੁਲਾਸੇ ਦੇ ਵਿੱਚ ਕੀ ਕੀ ਪ੍ਰੂਫ ਐਵੀਡੈਂਸ ਕੋਲ ਲੱਗੇ ਨੇ? ਕੋਈ ਚੈੱਕ ਨਾ ਹੱਥ ਲੱਗੇ ਹੋਣਗੇ, ਕੋਈ ਬੋਗਸ ਬਿੱਲ ਹੱਥ ਲੱਗੇ ਹੋਣਗੇ, ਜਾਂ ਕੋਈ ਨਾ ਕੋਈ ਤਾਂ ਪ੍ਰੂਫ ਲੱਗਿਆ ਹੋਊਗਾ ਕਿ ਇਹਨਾਂ ਦੇ ਪਰਿਵਾਰਾਂ ਦਾ।
ਉਹਨਾਂ ਦੇ ਪਰਿਵਾਰ ਦੀ ਤੇ ਮੌਜੂਦਾ ਕਲਰਕ ਦੀ ਔਰ ਸਾਬਕਾ ਕਲਰਕ ਦੀਆਂ ਬੈਂਕ ਡਿਟੇਲਸ ਨੇ ਜਿਨ੍ਹਾਂ ਦੇ ਵਿੱਚ ਇਹ ਡੀਏ ਗਿਆ ਵਾ।
ਅੱਛਾ, ਉਹ ਕੱਢ ਲਏ।
ਹਾਂਜੀ ਹਾਂਜੀ ਔਰ ਉਹ ਤੁਹਾਨੂੰ ਵੀ ਇੱਕ ਪੀਡੀਐਫ ਫਾਈਲ ਭੇਜ ਦਿੱਤੀ ਜਾਊਗੀ ਔਰ ਜਿਹਦੇ ਨਾਲ ਇਹ ਬਿਲਕੁਲ ਹੀ ਜੱਗ ਜ਼ਾਹਰ ਹੋ ਜਾਊਗਾ ਕਿ ਇਹ ਦੋਸ਼ੀ ਨੇ। ਔਰ ਮੈਨੂੰ ਆਸ ਆ ਕਿ ਤੁਹਾਡੇ ਚੈਨਲ ਦੇ ਮਾਰਫਤ ਮੁਲਾਜ਼ਮਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ, ਨਗਰ ਨਿਗਮ ਦੇ ਜਾਂ ਬਾਕੀਆਂ ਨੂੰ ਵੀ, ਕਿ ਵੀਐਸਐਸ ਤੁਹਾਡੇ ਲਈ ਕੰਮ ਕਰਦੀ ਰਹੀ ਆ, ਕੰਮ ਕਰਦੀ ਰਹੀ ਹੈਗੀ ਆ ਔਰ ਕੰਮ ਕਰਦੀ ਰਹੂਗੀ। ਔਰ ਤੁਹਾਡਾ ਵਿਸ਼ੇਸ਼ ਕਰ ਵਿਸ਼ਾਲ ਕਪੂਰ ਦਾ ਔਰ ਉਹਦੀ ਟੀਮ ਦਾ ਮੈਨੂੰ ਸਾਥ ਮਿਲਣ ਵਾਲਾ ਰਹੂਗਾ। ਧੰਨਵਾਦ।
ਅਸੀਂ ਨਾਲ ਹੈ ਕਿਉਂਕਿ ਜੋ ਤਮਾਮ ਲੋਕ ਜਿਹੜੇ ਸਾਡੇ ਸਫਾਈ ਸੇਵਕ ਨੇ, ਉਹ ਵਿਚਾਰੇ ਉੱਥੇ ਖੜੇ ਰਹਿੰਦੇ ਨੇ, ਉਹਨਾਂ ਨੂੰ ਸੈਲਰੀ ਵਾਸਤੇ ਮਿੰਨਤਾਂ ਤਰਲੇ ਕਰਨੇ ਪੈਂਦੇ ਆ। ਸਾਡੇ ਕਮਿਸ਼ਨਰ ਸਾਹਿਬ ਬਹੁਤ ਕਾਬਿਲ ਤਾਰੀਫ ਆਏ ਨੇ, ਪੁਲਿਸ ਦੇ ਵੀ ਤੇ ਨਗਰ ਨਿਗਮ ਦੇ ਵੀ, ਲੇਕਿਨ ਇਹ ਦੋ ਕਾਬਿਲ ਅਫਸਰ ਨੇ ਜੋ ਆਵਾਮ ਦੀ ਸ਼ਾਂਤੀ, ਸੁਰੱਖਿਆ ਹਰ ਯਕੀਨ ਬਣਾ ਰਹੇ ਨੇ, ਲੇਕਿਨ ਕਰਪਸ਼ਨ ਨੂੰ ਵੀ ਕਿਤੇ ਨਾ ਕਿਤੇ ਖਤਮ ਕਰ ਰਹੇ ਨੇ। ਤੇ thanks ਇਹਨਾਂ ਦਾ ਵੀ ਤੁਹਾਡਾ ਬਣਦਾ ਕਿਉਂਕਿ ਕਮਿਸ਼ਨਰ ਆਫ ਪੁਲਿਸ Ludhiana ਦਾ ਤੇ ਕਮਿਸ਼ਨਰ ਆਫ ਪੁਲਿਸ Corporation ਦਾ।
ਦੇਖੋ, ਜਿਹੜੀ ਅਸੀਂ ਪਰਸੋਂ ਇੱਕ ਤੇਰਾਂ ਸਾਲ ਦੀ ਬੱਚੀ ਨਾਲ ਜਬਰ ਜਨਾਹ ਹੋਇਆ, ਚਾਰ ਬੰਦੇ ਨੇ ਕੀਤਾ, ਉਹਦੇ 'ਚ ਵੀ ਬਾਕੀ ਦੋਸ਼ੀਆਂ ਦੀ ਐਫ ਆਈ ਆਰ ਦਰਜ ਹੋ ਗਈ। ਕਮਿਸ਼ਨਰ Ludhiana ਪੁਲਿਸ ਕਮਿਸ਼ਨਰ ਜੀ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ, ਡੀ ਸੀ ਪੀ ਤੇਜਾ ਦਾ ਵੀ ਕਰਦੇ ਹਾਂ ਔਰ ਸੰਦੀਪ ਰਿਸ਼ੀ ਦਾ ਵੀ ਕਰਦੇ ਹਾਂ। ਉਹਨਾਂ ਨੇ ਪਹਿਲਾਂ ਵੀ ਬਖੂਬੀ ਜ਼ਿੰਮੇਵਾਰੀ ਨਿਭਾਈ ਔਰ ਹੁਣ ਵੀ ਨਿਭਾਉਣਗੇ।
ਬਿਲਕੁਲ, ਸਾਡੇ ਨਾਲ ਵੀਐਸਐਸ ਤੋਂ ਵਿੱਕੀ ਸੋਤਾ ਮੌਜੂਦ ਸੀ, ਜਿਨ੍ਹਾਂ ਦੇ ਹੱਥ ਦੇ ਵਿੱਚ ਇਹ ਤਮਾਮ ਉਹ ਕਾਲੇ ਧਨ ਦੀ ਲਿਸਟ ਜਿਹੜੀ ਹੈਗੀ ਹੈ ਉਹ ਹੈ ਐਪਲੀਕੇਸ਼ਨਾਂ ਨੇ, ਲੇਕਿਨ ਉਹ ਕਾਲਾ ਧਨ Corporation ਦੇ ਕਿਸੇ ਸ਼ਖਸਾਂ ਨੇ ਆਪਣੇ ਖਾਤੇ ਪਾ ਲਿਆ। ਉਹਦੀ ਪੀਡੀਐਫ ਵੀ ਸਾਨੂੰ ਭੇਜਣਗੇ। ਕਮਿਸ਼ਨਰ ਆਫ ਨਗਰ ਨਿਗਮ Ludhiana ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਲਦ ਕਾਰਵਾਈ ਕੀਤੀ ਜਾਊਗੀ, ਲੇਕਿਨ ਕਮਿਸ਼ਨਰ ਆਫ ਨਗਰ ਨਿਗਮ Ludhiana ਨੇ ਪਹਿਲੇ ਵੀ ਕਾਰਵਾਈ ਕੀਤੀ ਹੈ, ਲੇਕਿਨ ਇਹ ਮਿਹਨਤ ਦੀ ਕਮਾਈ ਦਾ ਜਿਹੜਾ ਘਪਲਾ ਜਿਹੜਾ ਨਗਰ ਨਿਗਮ ਦੇ ਵਿੱਚ ਹੋ ਰਿਹਾ, ਕਮਿਸ਼ਨਰ ਸਾਹਿਬ, ਨਗਰ ਨਿਗਮ Ludhiana ਸਾਹਿਬ, ਇਹ ਕਰਪਸ਼ਨ ਨੂੰ ਖਤਮ ਕਰੋ। ਉਹ ਬੰਦਿਆਂ ਦੀ ਜੋ ਚੀਜ਼ ਸੈਲਰੀ ਬਣਦੀ ਹੈ, ਉਹ ਡੀਏ ਬਣਦਾ, ਉਹਨਾਂ ਨੂੰ ਦਵੋ, ਜੋ ਦਿਨ ਰਾਤ ਮਿਹਨਤ ਕਰਦੇ ਨੇ, ਜੋ ਕੋਵਿਡ, ਜਿਨ੍ਹਾਂ ਨੇ ਕੋਵਿਡ ਨਹੀਂ ਦੇਖਿਆ, ਜਿਨ੍ਹਾਂ ਨੇ ਕੋਈ ਬਿਮਾਰੀ ਨਹੀਂ ਦੇਖੀ, ਹਰ ਘਰ ਦੇ ਵਿੱਚੋਂ ਕੂੜਾ ਲੈ ਕੇ ਜਾਂਦੇ ਨੇ, ਹਰ ਘਰ ਦੀ ਸਾਫ਼ ਸਫਾਈ ਕਰਦੇ ਨੇ, ਹਰ ਘਰ ਦੀ ਗਲੀ, ਹਰ ਗਲੀ ਨੂੰ ਸਾਫ਼ ਸਫਾਈ ਕਰਦੇ ਨੇ, ਲੇਕਿਨ ਉਹਨਾਂ ਦਾ ਕਿਤੇ ਨਾ ਕਿਤੇ ਮਾਨ ਸਤਿਕਾਰ ਬਣਦਾ ਵਾ, ਲੇਕਿਨ ਉਹਨਾਂ ਨੂੰ ਵੀ ਮਾਨ ਸਤਿਕਾਰ ਉਹਨਾਂ ਦੇਣਾ ਚਾਹੀਦਾ। ਹੁਣ ਦੇਖਦੇ ਹਾਂ ਕਮਿਸ਼ਨਰ ਆਫ ਨਗਰ ਨਿਗਮ Ludhiana ਇਹਦੇ 'ਚ ਕੀ ਕਦਮ ਚੱਕ ਕੇ ਲਿਆਂਦੇ ਨੇ। Ludhiana ਕੈਮਰਾਮੈਨ ਸੰਜੇ ਸੇਤੀਆ ਨਾਲ ਵਿਸ਼ਾਲ ਕਪੂਰ, Ludhiana Live.